ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਕੂਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਲੈ ਕੇ ਆਂਦੇ ਆ ਜੀ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ।
7884434737।
ਠੀਕ ਆ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂ, ਤਿੰਨ ਨਗ ਆ ਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਜਿੱਧਰੋਂ ਮਰਜ਼ੀ ਕਰ ਲਓ ਜੀ।
ਆ ਵੈੜ ਤੋਂ ਡੱਬੀ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਾ ਜੀ?
ਇਹ ਜੀ ਦੂਜਾ ਸੂਆ ਸੂਣੀ ਆ।
ਸਮਾਂ ਕਿੰਨਾ ਲਊਗੀ ਜੀ?
ਬਸ ਤਿਆਰੀਆਂ ਦੇ ਵਿੱਚ ਹੀ ਆ, ਸਵੇਰੇ ਸੂਪੇ, ਰਾਤ ਨੂੰ ਸੂਪੇ, ਪਰਸੋਂ ਸੂਪੇ।
ਭਰੀ ਫਿਰਦੀ ਆ ਜੀ।
ਹਾਂ, ਭਰੀ ਫਿਰਦੀ। ਹਾਂ, ਦੁੱਧ ਜੀ ਪਹਿਲੇ ਸੂਏ ਪਲੂਨ ਨੇ 20 ਕਿਲੋ ਦਿੱਤਾ।
ਕਿੰਨਾ ਪਿਆ ਜੀ ਦੁੱਧ ਜੀ? ਠੀਕ ਆ।
ਹਾਂਜੀ,
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ?
ਮੈਂ ਕਹਿੰਦਾ ਜਮਾ ਜਮਾ ਓਕੇ, ਥਣਾਂ ਦੀ ਤੇ ਭਾਰ ਦੀ ਆਪਣੀ ਗਾਰੰਟੀ ਹੋਊ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਆ ਜੀ, ਤਿਆਰੀਆਂ 'ਚ ਹੀ ਆ। ਹੋ ਸਕਦਾ ਸ਼ਾਮ ਤੱਕ ਸੂਪੇ ਤੇ ਹੋ ਸਕਦਾ ਇੱਕ ਅੱਧਾ ਦਿਨ ਲੈ ਜਾਓ। ਐਨ ਹਵਾਨਾ ਫਿੱਟ ਕਰੀ ਫਿਰਦੀ ਆ। ਖੂਬੀ ਇਹ 'ਚ ਇਹ ਆ ਬਈ ਹਵਾਨਾ ਜਿਹੜਾ ਇਹਦਾ ਖੁੱਚਾਂ ਤੋਂ ਉੱਚਾ, ਜਾਣੀ ਜਿਹੜਾ ਫਿਟਨੈਸ ਵਾਲਾ ਹਵਾਨਾ ਹੋਊਗਾ, ਆਏ ਨੀ ਵੀ ਟੁੱਟਦਾ ਫਿਰਦਾ ਹੋਊ। ਬੈੜ ਨੂੰ ਤੁਰਨ 'ਚ ਵੀ ਤੁਸੀਂ ਲਾ ਲਓ ਹਿਸਾਬ, ਇੰਨਾ ਫਿੱਟ ਹਵਾਨਾ ਹੋਣ ਕਰਕੇ ਤੇ ਦਿੱਕਤ ਆਉਂਦੀ ਆ, ਕਿਉਂਕਿ ਜਮਾ ਡਾਲਿਆਂ ਤੇ ਆ ਜੀ ਕੰਮ। ਜੇ ਇੰਨੀ ਤਿਆਰੀ ਵਾਲੀ ਨੇ 20 ਕਿਲੋ ਨਾ ਦਿੱਤਾ ਫਿਰ ਦੇਣਾ ਵੀ ਕਿਹਨੇ ਆ। ਮੈਂ ਤੁਹਾਨੂੰ ਬਿਊਟੀ ਨਾਲ ਨੇੜੇ ਤੋਂ ਚੈੱਕ ਕਰਾਉਂਗਾ। ਹਵਾਨਾ ਮੈਨੂੰ ਵੀ ਬਹੁਤ ਪਸੰਦ ਆਇਆ। ਬਾਕੀ ਤੁਸੀਂ ਭਰਾ ਕਮੈਂਟ ਕਰਕੇ ਦੱਸ ਦਿਓ ਬਈ ਹਵਾਨਾ ਵਾਕਈ ਇੱਕ ਚੀਜ਼ ਆ। ਅੱਗੇ ਪਿੱਛੇ ਦਾ ਹਵਾਨਾ ਦੇਖ ਸਕਦੇ ਹੋ, ਸੋਹਣਾ ਥਣਾਂ ਦਾ ਸਾਈਜ਼ ਆ, ਚਾਰ ਹੀ ਥਾਣਾ ਫੋਟੀ ਗਾਂ ਤੇ ਐਨ ਮੰਨ ਲਓ ਸੂਈ ਨਹੀਂ ਖੁੱਬਦੀ ਵਿੱਚ, ਪੂਰਾ ਟੈਟ ਹਵਾਨਾ ਫਿਟਨੈਸ ਵਾਲਾ ਜੀ।
ਹਾਂਜੀ, ਆਹ ਵੇਖੋ ਜੀ, ਫੁੱਟ ਵਾਂਗੂ ਪਛਾਣ ਤੇ ਫੁੱਟ ਹੀ ਗਾਂ ਏ। ਹਾਂ, ਸੂਈ ਨਹੀਂ ਖੁੱਬਦੀ ਵਿੱਚ। ਹਾਂ ਹਾਂ,
ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ,
ਇਹ ਦੇ ਦਿਆਂਗੇ 70 ਦੀ।
ਹੋ ਜੂ ਮਾਨਤਾਨ ਜੈ ਜਾਇਜ਼ ਆ, ਬਿਲਕੁਲ ਜਾਇਜ਼ ਆ।
ਹਾਂ, ਮਾਨਤਾਨ ਕਰਦੇ ਵੀ ਹੋਰ ਇਹ ਵੈੜ ਕਿਸੇ ਕੋਲੇ ਹੋਰ ਹੁੰਦੀ ਬਸ ਜਮਾ ਜਾਇਜ਼ ਆ। ਹੁਣ ਜੇ ਇਹਦੇ ਵਿੱਚ ਅਗਲਾ ਕਹਿ ਦੇਵੇ 60 ਦੀ ਦੇ ਦਿਓ, 65 ਦੀ ਦੇ, ਕੋਈ ਸਵਾਦ ਵਾਲੀ ਗੱਲ ਨਹੀਂ।
ਨਹੀਂ ਮਿਲਣੀ, ਨਹੀਂ ਮਿਲਣੀ।
ਇਹ 85 ਮੁੱਲ ਹੋਣਾ ਜੀ ਕਿਸੇ ਕੋਲੇ ਹੋਰ ਹੁੰਦੀ।
ਹਾਂ, ਚੰਗੀ ਆ ਵੈੜ, ਪੂਰਾ ਹਵਾਨਾ ਬਹੁਤ ਸ਼ਾਨਦਾਰ ਹੈ,
ਹਾਂ, ਚੰਗੀ ਆ। ਬਾਕੀ ਦੂਜਾ ਸੂਆ ਪਿਓਰ ਆ। ਅਗਲਾ ਇਹ ਨਹੀਂ ਕਹਿ ਸਕਦਾ ਵੀ ਤੀਜਾ ਹੋਊ, ਪਿਓਰ ਦੂਜਾ ਕਿਹਾ, ਦੂਜਾ ਹੀ ਹੋਊਗਾ।
ਦੂਜਾ ਹੀ ਹੋਊਗਾ ਜੀ।
ਹਾਂਜੀ,
ਬਾਕੀ ਥਣ ਭਲਾ ਆਪਣੇ ਘਰੇ ਪਾਸ ਕਰਕੇ ਲੈ ਜੇ।
ਬਾਕੀ ਤੋਰ ਤਾਰ ਪੂਰੀ ਘੋੜੀ ਹੈਗੀ ਚੰਗੀ। ਕਈ ਵਾਰ ਕਹਿੰਦਾ ਯਾਰ ਬਾਈ ਵੀਡੀਓ ਪਾਈ, ਤੋਰ ਵੇਖਣੀ, ਤੋਰ ਦੇ ਅੱਖਾਂ ਮੀਚ ਕੇ ਭਾਵੇਂ ਲੈ ਲਿਆ ਆਪਣੇ ਤੋਂ ਤੋਰ ਦੀ।
ਹੂੰ ਹੂੰ ਤੋਰ ਤਾਂ ਉਹ ਮੇਲੇ ਵਾਲੀਆਂ ਗਾਈਆਂ ਨੀ ਲੱਤਾਂ ਚੌੜੀਆਂ ਕਰ ਕਰ ਤੁਰਦੀਆਂ ਹੁੰਦੀਆਂ, ਉਹ ਚੀਜ਼ ਆ।
ਬਹੁ ਫਸੀ ਪਈ ਹੈ ਜੀ।
ਹਾਂ, ਫਸੀ ਪਈ ਆ ਜਮਾ ਹੈ ਡਾਲਿਆਂ ਤੇ।
ਹਾਂ, ਦੋ ਤਾਂ ਇਹ ਨਹੀਂ ਪਤਾ 23 24 ਕਿਲੋ ਚਵਾ ਦੇ ਕੀ 20 ਤੇ 20 ਕਿਲੋ ਦਾ ਪਲੂਨ ਨੇ।
ਬਾਲਾ ਦਿਨ ਬਾਲੇ ਨਹੀਂ ਲੈਂਦੀ, ਬਸ ਇੱਕ ਦੋ ਦਿਨ ਹੀ ਤਿਆਰੀਆਂ 'ਚ।
ਬਸ ਤਿਆਰੀਆਂ ਚ ਜੀ, ਜਾਂ ਰਾਤ ਨੂੰ ਸੂਪੇ, ਸਵੇਰੇ ਸੂਪੇ, ਬਸ ਤਿਆਰੀਆਂ ਚ ਜੀ।
ਹਾਂ, ਜਾਂ ਸਵੇਰੇ ਸੂਪੇ ਜੀ। 2 ਨੰਬਰ ਵੀਰੇ ਜਿਹੜੀ ਸਿੰਗਾਂ ਵਾਲੀ, ਇਹਦਾ ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ ਸੂਈ ਹੈ ਜੀ।
ਇਹ ਕਦੋਂ ਸੂਈ ਹੈ ਜੀ?
ਇਹ ਜੀ ਰਾਤ ਹੀ ਸੂਈ ਆ।
ਬੱਚਾ ਕੀ ਹੈ ਜੀ?
ਬੱਚਾ ਇਹਦੇ ਮਗਰ ਵੱਛਾ ਜੀ।
ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਆ ਜੀ। ਆਪਾਂ ਬੱਚੇ ਨੂੰ ਪਿਆ ਕੇ ਮੰਨ ਕੇ ਚਲੋ 5 5.5 ਕਿਲੋ ਬੋਲਾ ਕੱਢਿਆ।
ਥਣਾਂ ਦੀ ਗਾਰੰਟੀ ਆ?
ਥਣਾਂ ਦੀ ਓਕੇ ਜੀ।
ਲਿੱਸੀ ਫਿੱਕੀ ਆ ਥੋੜੀ ਜਿਹੀ।
ਹਾਂ, ਥੋੜੀ ਜਿਹੀ ਲਿੱਸੀ ਜ਼ਰੂਰ ਆ ਤੇ ਪਰ ਕਿਉਂਕਿ ਸੂ ਕੇ ਕੇਰਾਂ ਪਸ਼ੂ ਦਾ।
ਹਾਂ, ਪਹਿਲਾਂ ਦੱਸ ਦਿੰਦੇ ਹੋ ਜਾਂਦਾ ਜੀ। ਕਿ ਤੋੜ ਕੇ ਦਿਖਾ ਦਿਓ ਜੀ।
ਹਾਂਜੀ,
ਲਿੱਸੀ ਫਿੱਕੀ ਵੀਰੇ ਜ਼ਰੂਰ ਆ, ਪਹਿਲਾਂ ਦੱਸ ਦਿੰਨੇ ਆ, ਕਿਉਂਕਿ ਘੱਟ ਸੇਵਾ ਵਾਲੇ ਘਰੋਂ ਆਈ ਆ। ਸਿੰਗ ਵੀ ਹੈਗੀ ਆ 4-4 ਇੰਚੀ ਦੇ ਜੀ।
ਕਿੰਨਾ ਕੁ ਪਿਆ ਜੀ ਦੁੱਧ ਜੀ?
ਦੁੱਧ ਜੀ ਆਰਾਮ ਨਾਲ 15-16 ਕਿਲੋ ਆਰਾਮ ਨਾਲ।
ਪਿਆਊ ਮੱਝਾਂ ਵਰਗਾ ਜੀ।
ਹਾਂਜੀ।
ਥਣਾਂ ਦੀ ਗਾਰੰਟੀ ਹੈ ਜੀ? ਥਣਾਂ ਦੀ, ਜੇਰ ਦੀ, ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂ, ਜਮਾ ਓਕੇ ਆ ਜੀ।
ਠੀਕ ਹੈ ਵੀਰੇ। ਬਾਕੀ ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦੂੰਗਾ। ਸੋਹਣਾ ਸਾਜਾ ਥਣਾਂ ਦਾ ਸਾਈਜ਼, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਕੋਟ ਸ਼ੰਕ ਭੋਰਾ ਵੀ ਨਹੀਂ।
ਠੰਡੀ ਸੀਲ ਪੂਰੀ ਆ, ਕੋਈ ਐ ਨੀ ਗਾ, ਸਿੰਘਾਂ ਦੀ ਵਿਚਾਰ ਨਾ ਅਗਲਾ ਕਰੇ ਲੈ, ਭਾਵੇਂ ਜੱਫੀਆਂ ਪਾਈ ਆ।
ਠੀਕ ਹੈ। ਊਂ ਜੇ ਬਣ ਜਾਂਦੇ ਤਾਂ ਛੋਟੇ ਛੋਟੇ ਰਹਿ ਜਾਣੇ ਸੀਗੇ।
ਹਾਂਜੀ, ਜੇ ਅਗਲਾ ਕੋਈ ਬਣਾ ਲਊਗਾ ਤਾਂ ਮੰਨ ਕੇ ਚੱਲ ਤਾਂ ਇੰਨੀ ਨਹੀਂ ਰਹਿ ਜਾਣੀ ਆ।
ਡਿਮਾਂਡ ਇਹਦੀ?
ਡਿਮਾਂਡ ਹੈ 38,000 ਜੀ।
ਆਫਰ ਹੀ ਆ।
ਆਫਰ ਹੀ 38,000 ਦਾ ਆਉਂਦਾ ਕੋਈ ਤੋਕੜਾਂ ਵਿਕੀ ਜਾਂਦੀ, ਆਪਾਂ ਸੱਜਰ ਦੇਈ ਜਾਂਦੇ ਆ।
ਠੀਕ। ਹਾਂ, ਸਹੀ ਗੱਲ ਹੈ। ਚੱਲੀ ਵੀਰੇ, 38,000 ਰੁਪਿਆ ਬਾਈ ਕਹਿੰਦਾ ਇਹਦੀ ਡਿਮਾਂਡ ਆ ਜੀ। ਬਸ ਛੋਟਾ ਜਿਹਾ ਭਾ, ਇਹ ਵੀ ਤਾਂ ਹੀ ਆ ਬਈ ਲਿੱਸੀ ਫਿੱਕੀ ਕਰਕੇ ਸੰਭੀ ਪਲੀ ਹੁੰਦੀ, ਗਾਉਂ ਵੀ ਕਿਹਨੇ ਦੇਣੀ ਸੀ ਤੇ ਬਾਈ ਨੇ ਵੀ ਫਿਰ ਕਿੱਥੇ ਦੇਣੀ ਸੀਗੀ ਜੀ।
ਫਿਰ ਆਪਾਂ ਵੀ ਜੀ ਮੁੱਲ 50 ਕਰ ਦੇਣਾ ਸੀ।
ਹਾਂ, ਇਹ ਤਾਂ ਗੱਲ ਹੈਗੀ।
ਹਾਂਜੀ
ਚਲੋ ਜੇ ਗਾਉਂ ਮਹਿੰਗੀ ਆਈ, ਆਪਾਂ ਮਹਿੰਗਾ ਕਰ ਦੇਣਾ, ਆਪਾਂ ਕੋਲੋਂ ਤਾਂ ਪਾਉਣੇ ਹੀ ਨਹੀਂ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਜਿਹੜੀ ਵੀਰੇ ਆ ਬੂਰੀ ਹੈ, ਤਿਨਾਂ ਵਾਲੀ ਬੂਰੀ ਹੈ, ਇਹਦੀ ਖਾਸੀਅਤ ਆ, ਮੈਂ ਤੁਹਾਨੂੰ ਦੱਸ ਦਿੰਦਾ ਇਹ ਵੀ। ਇਹਦਾ ਸੂਆ ਕਿੰਨਾ ਜੀ?
ਇਹਦਾ ਜੀ ਉਹ ਦੂਜਾ ਕਹਿੰਦੇ, ਅਗਲਾ ਤੀਜਾ ਮੰਨ ਲੇ।
ਠੀਕ ਆ। ਸਮਾਂ ਜੀ?
ਸਮਾਂ ਜੀ ਬਸ ਇਹਦੇ 5 ਦਿਨ ਰਹਿ ਗਏ ਕਾਪੀ ਮੁਤਾਬਕ।
ਪੂਛ ਪਾਛ ਤੇ ਬਲਾ ਕੱਟ ਜੇ ਪਾਏ ਆ, ਡਿਜ਼ਾਈਨ ਹੈ
ਮੈਂ ਕਹਿੰਦਾ ਜਮਾਂ ਬੂਰੀ ਕਿਤੇ ਮਿਲਦੀ ਨਹੀਂ ਜੀ ਭਾਲੀ।
ਤਾਂ ਕੱਟ ਪਾਤੇ, ਤਾਂ ਡਿਜ਼ਾਈਨ ਪਾਤਾ।
ਹਾਂਜੀ,
ਠੀਕ ਆ। ਸਮਾਂ ਕਿੰਨਾ ਲੈਂਦੀ ਆ? 5-7 ਦਿਨ।
ਹਾਂ, 5 ਦਿਨ ਬਸ।
ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਜੀ ਪਿਛਲੇ ਸੂਏ ਦਾ ਰਿਕਾਰਡ ਆ 13 ਤੋਂ 14 ਉਹਦੇ ਚ ਹੋਇਆ।
ਥਣਾਂ ਦੀ ਗਾਰੰਟੀ ਆ, ਭਾਰ ਪਿੱਛੇ ਦੀ?
ਜਮਾਂ ਭਾਰ ਦੀ ਤੇ ਥਣਾਂ ਦੀ ਆਪਣੀ ਗਾਰੰਟੀ ਹੋਊ।
ਤੋਰ ਕੇ ਦਿਖਾ ਦਿਓ ਵੀਰੇ। ਚੰਗੀ ਆ ਵੀਰੇ, ਤੇ ਨਾਲ ਹੀ ਬੁਰੀ ਆ। ਗੱਲ ਤਾਂ ਬਾਈ ਦੀ ਸਹੀ ਆ ਬਈ, ਮਿਲਦੀ ਨਹੀਂ, ਤਾਂ ਕਰਕੇ ਸਪੈਸ਼ਲ ਬਾਈ ਨੇ 10 ਮਿੰਟ ਲਾ ਕੇ ਪੂਛ ਤੇ ਡਿਜ਼ਾਈਨ ਪਾਏ ਆ ਵਾਲਾਂ ਦੇ, ਫੇਰ ਕਟਿੰਗ ਕੀਤੀ।
ਐਵੇਂ ਨਹੀਂ ਜੀ ਅਗਲਾ ਕਹਿੰਦਾ ਕੀ ਤੇਰੀ ਬੂਰੀ ਲਵੇਰੀ ਆ।
ਹਾਂ, ਅਗਲਾ ਕਹਿ ਦਿੰਦਾ ਬੂਰੀ ਲਵੇਰੀ ਆ, ਇਹ ਉਹ ਬੂਰੀ ਆ ਹੈ, ਸਿੰਗਾਂ ਨੂੰ ਛੱਡ ਕੇ ਸਾਰੀ ਬੂਰੀ ਆ।
ਹਾਂ, ਇਹ ਉਹ ਬੂਰੀ ਆ ਜੀ।
ਟੱਚ ਥੋੜਾ ਜਿਹਾ ਚਿੱਟੇ ਵੀ ਹੈਗੀ ਆ ਪੂਛ 'ਚ, ਕੱਲੀ ਪੂਛ 'ਚ ਹੀ ਆ ਨਾ ਜੀ ਚਿੱਟੋ, ਮੱਥੇ ਤੇ ਤਾਂ ਹੈ ਨਹੀਂ ਜੀ?
ਹਾਂਜੀ, ਨਹੀਂ ਮੱਥੇ ਤੇ ਹੈ ਨਹੀਂ ਜੀ।
ਠੀਕ ਹੈ, ਚੰਗੀ ਆ ਜੀ, ਫੁੱਲ ਸੰਭੀ ਪਲੀ ਆ। ਦੁੱਧ ਚਲੋ ਤੁਹਾਡੀ ਸੇਵਾ ਦਾ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਲੈ ਸਕਦੇ ਹੋ। ਥਣ ਨੇੜੇ ਤੋਂ ਚੈੱਕ ਕਰ ਲਓ। ਇਹਦਾ ਭਾਅ ਕਿੱਡਾ ਕਾ ਜੀ?
ਇਹ ਜੀ ਲੱਖ ਚੋਂ ਮਾਨਤਾ ਨਹੀਂ ਕਰਾਂਗੇ, ਜੇ ਕਿਸੇ ਕੋਲੇ ਹੋਰ ਹੋਣ 1.25, 30, 35, 40 ਮੁੱਲ ਕਰੀ ਜਾਂਦੇ, ਆਪਾਂ ਤਾਂ ਮੁੱਲ ਹੀ ਨਹੀਂ ਕੀਤਾ।
ਇਹ ਤਾਂ ਗੱਲ
ਤੇ ਲੱਖ ਚੋਂ ਵੀ ਅਗਲਾ ਕਹਦੇ ਵੀ ਜ਼ਿਆਦੇ ਆ, ਫਿਰ ਸਰ ਗਿਆ ਹਨਾ।
ਜ਼ਿਆਦੇ ਆ। ਠੀਕ ਆ, ਇਹਨੂੰ ਵੀ ਬੰਦੀ ਲੱਖ ਰੁਪਏ ਜੋ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ, ਜਾਇਜ਼ ਆ ਬਿਲਕੁਲ।
ਹਾਂਜੀ,
ਜੇ ਉਹ ਬਾਈ ਕਹਿੰਦਾ ਹੁਣ ਕਹਿ ਦੇਵੇ ਬਾਈ ਇੰਨੇ ਦੀ ਲੈ ਲਾ, ਤੇ ਉਹ ਤਾਂ ਗੱਲਾਂ ਹੈ ਨਹੀਂ ਗਿਆ। ਜਾਇਜ਼ ਡਿਮਾਂਡ ਆ, ਲੱਖ ਚੋਂ ਮਾਣ ਤਾਨ ਹੋ ਜਾਊਗਾ। ਕੱਲੀ 4 ਦਿਨ ਸਾਂਭ ਕੇ ਵੇਚਣੀ ਹੋਵੇ, ਬੱਚਾ ਹੋਵੇ ਮੂਹਰੇ, ਤੇ ਤੁਹਾਨੂੰ ਪਤਾ ਰੁਪਈਏ ਵੱਧ ਦੇ ਜੂਗੀ ਜੀ।
ਵੱਧ ਦੇ ਜੂਗੀ ਜੀ, ਇੱਕ 20 25 ਦੀ ਆਰਾਮ ਨਾਲ ਜਾਂਦੀ ਆ। ਵਪਾਰੀ ਭਰਾ ਨੇ ਵੀ ਲੈਣੀ, ਉਹਨੂੰ ਵੀ ਨਫਾ ਦੇਊਗੀ।
ਸਹੀ ਗੱਲ ਆ ਜੀ। ਤੇ ਜਿਹੜੀ ਬਈ ਆ ਗੱਡੀ ਆ, ਕਿੰਨਾ ਮਾਡਲ ਆ ਜੀ ਇਹ?
ਇਹ ਹੈਗੀ ਜੀ ਗੱਡੀ 12 ਮਾਡਲ।
ਆਪਣੇ ਨਾਂ ਹੈ ਜੀ?
ਨਹੀਂ, ਆਪਣੇ ਨਾਲ ਹੀ, ਆਪਣੇ ਕੋਲ ਤਾਂ ਮੰਨ ਕੇ ਚੱਲ ਵੀ ਪਿਛਲੇ ਦਿਨ ਆਪ ਐਫੀਡੇਟ ਤੇ ਹੀ ਹੈ ਜੀ।
ਕਾਗਜ਼ ਐਫੀਡੇਵਿਟ ਤੇ ਆ,
ਹਾਂਜੀ, ਗਾਂ ਅਗਲੇ ਨੇ ਨਾ ਕਰਾਉਣੀ ਤਾਂ ਕਰਵਾ ਸਕਦਾ ਜੀ।
ਲੁਧਿਆਣੇ ਦਾ ਨੰਬਰ ਆ।
ਹਾਂ, ਲੁਧਿਆਣੇ ਦਾ ਨੰਬਰ ਹੈ ਜੀ।
ਡੀਜ਼ਲ ਵੇਰੀਐਂਟ ਹੈ ਜੀ ਇਹ? ਡੀਜ਼ਲ ਦੀ ਗੱਡੀ ਹੈ ਜੀ?
ਹਾਂ, ਡੀਜ਼ਲ ਦੀ ਗੱਡੀ ਹੈ ਜੀ।
ਕਾਗਜ਼ ਪੱਤਰ ਪੂਰੇ ਆ ਜੀ ਇਹਦੇ?
ਕਾਗਜ਼ ਪੱਤਰ ਪੂਰੇ, ਬੀਮਾ ਹਜੇ 2 ਕੁ ਦਿਨ ਹੀ ਹੋਏ ਕਿਰਾਏ ਨੂੰ, ਬੀਮਾ ਤੇ ਪ੍ਰਦੂਸ਼ਣ।
ਠੀਕ ਆ, ਠੀਕ ਆ,
ਉਹ ਵਿਚਾਰ ਬਣ ਗਈ ਫਿਰ ਵੇਚਣ ਦੀ, ਕਿਉਂਕਿ ਗੱਡੀ ਆਪਣੀ ਉਹ ਬਾਹਰ ਲਿਆਂਦੀ ਹੈਗੀ ਆਪਣੇ ਕੋਲੇ।
ਠੀਕ ਆ,
ਚਲੋ ਉਹ ਘਰੇ ਸਰੀ ਜਾਂਦਾ ਉਹਦੇ ਨਾਲ। ਫਿਰ ਐਵੇਂ ਖੜਾ ਹੀ ਰਹਿਣਾ ਸਾਧਨ ਦਾ ਫਾਇਦਾ ਕੀ ਆ?
ਠੀਕ ਆ। ਇੰਜਨ ਗੇਅਰ ਦੀ ਓਕੇ ਆ ਜੀ?
ਇੰਜਨ ਗੇਅਰ ਦੀ ਓਕੇ ਆ ਜੀ।
ਠੀਕ ਆ, ਇਹਦਾ ਭਾਅ ਕੀ ਹੈ ਜੀ?
ਇਹ ਦੇ ਦਿਆਂਗੇ ਜੀ 90 ਚੋਂ ਕਰ ਦਿਆਂਗੇ।
90 ਚ ਜੀ?
ਹਾਂਜੀ, ਬਾਕੀ ਵਿੱਚੋਂ ਹੀ ਮਾਰ ਦਿਆ ਜੋ ਕੈਮਰਾ।
ਠੀਕ, ਵਿੱਚੋਂ ਵੀ ਮਾਰ ਦਿੰਨੇ ਆ ਜੀ। 90,000 ਰੁਪਏ ਚ ਬਾਈ ਕਹਿੰਦਾ ਮਾਣ ਤਾਨ ਹੋ ਜਾਊਗਾ ਜੀ। ਕੰਡੀਸ਼ਨ ਵੀਰੇ ਤੁਹਾਡੇ ਸਾਹਮਣੇ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।